ਵੀਡੀਓ ਵਾਇਰਲ ਹੋ ਰਹੀ ਆ, ਕਦੋਂ ਦੀ ਵੀਡੀਓ ਹੈਗੀ ਆ, ਕੀ ਮ- ਮਾਮਲਾ ਹੈਗਾ ਇਸ ਪੂਰੇ ਮਾਮਲੇ ਦੇ ਵਿੱਚ ਤੇ ਕਿੱਥੇ ਦੀ ਇਹ ਵੀਡੀਓ ਹੈਗੀ ਆ?
ਸਰ, ਇਹ ਵੀਡੀਓ ਹੈਗੀ ਆ ਆਪਣੀ ਸਮਰਾਲੇ ਦੀ ਆ। ਸਮਰਾਲੇ ਕੋਈ ਗਿੱਲ ਰਿਜ਼ੋਰਟ ਆ, ਉੱਥੇ ਦੀ ਇਹ ਵੀਡੀਓ ਆ। ਤੇ ਮਾਮਲਾ ਜਿਹੜਾ ਸੀਗਾ, ਕਾਮਨ ਹੀ ਮਾਮਲਾ ਸੀਗਾ, ਇਹ ਰੈਗੂਲਰ ਹੀ ਕੁੜੀਆਂ ਨੂੰ ਫੇਸ ਕਰਨਾ ਪੈਂਦਾ ਆ। ਤੇ ਇਹਨਾਂ ਦਾ ਅਹ, ਜਿਹੜਾ ਫੰਕਸ਼ਨ ਸੀਗਾ, ਜਿਨ੍ਹਾਂ ਨੇ ਮੈਨੂੰ ਸਪਾਂਸਰ ਕੀਤਾ ਆ, ਉਹ ਉਹ ਤਾਂ ਮੈਨੂੰ ਜਾਣਦਾ ਸੀ ਬੰਦਾ। ਜਿਨ੍ਹਾਂ ਦੇ ਅੱਗੇ ਮੈਂ ਗਈ ਆ, ਉਹਨਾਂ ਨੂੰ ਮੈਂ ਬਿਲਕੁਲ ਨਹੀਂ ਜਾਣਦੀ, ਹੈਨਾ, ਕਿ ਕੌਣ ਨੇ ਸਾਹਮਣੇ ਵਾਲੀ ਪਾਰਟੀ ਜਾਂ ਕੁਝ। ਹੋਇਆ ਕੁਝ ਨਹੀਂ ਜੀ, ਉਹ ਮੈਨੂੰ ਕਹਿ ਰਹੇ ਸੀਗੇ ਕਿ ਸਟੇਜ ਤੋਂ ਨੀਚੇ ਆ। ਤਕਰੀਬਨ ਹੀ ਕੁੜੀਆਂ ਨੂੰ ਸਟੇਜ ਤੋਂ ਨੀਚੇ ਬੁਲਾ- ਬੁਲਾਉਂਦੇ ਨੇ ਕਿ ਬਈ ਤੁਸੀਂ ਸਟੇਜ ਤੇ ਨੀਚੇ ਆਓ। ਜਿਹੜੇ ਅ, ਚੰਗੇ ਲੋਕ ਹੁੰਦੇ, ਲੇਡੀਜ਼ ਬੁਲਾਉਂਦੀਆਂ ਨੇ ਸਾਨੂੰ, ਅਸੀਂ ਚੱਲ ਜਾਂਦੇ ਆ, ਕੋਈ ਗੱਲ ਨਹੀਂ ਜੀ, ਇੱਜ਼ਤ ਨਾਲ ਬੁਲਾ ਰਹੇ ਨੇ, ਇੱਜ਼ਤ ਨਾਲ ਬੁਲਾਉਂਦੇ ਨੇ ਲੇਡੀਜ਼, ਆਪਾਂ ਲੇਡੀਜ਼ ਆ ਤਾਂ ਲੇਡੀਜ਼ ਦੇ ਥਰੂ ਆਪਾਂ ਜਾ ਸਕਦੇ ਆ। ਫਿਰ ਉਹ ਬੰਦਿਆਂ ਨੇ ਦਾਰੂ ਪੀਤੀ ਹੋਈ ਆ, ਸ਼ਰਾਬ ਪੀਤੀ ਹੋਈ ਆ, ਉਸ ਤੋਂ ਬਾਵਜੂਦ ਕਹਿ ਰਹੇ ਨੀਚੇ ਆ ਕੇ ਡਾਂਸ ਕਰ। ਤੇ ਉਹ ਚੀਜ਼ ਮੈਨੂੰ ਵਧੀਆ ਨਹੀਂ ਲੱਗੀ। ਤੇ ਫਿਰ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਤੂੰ ਇੱਥੋਂ ਜਾ, ਇਵੇਂ ਕੀਤਾ ਕਿ ਤੂੰ ਜਾ ਇੱਥੋਂ। ਤੇ ਮੈਨੂੰ ਆਪਣੀ ਡਿਸਰਿਸਪੈਕਟ ਜਿਹੀ ਲੱਗੀ ਕਿ ਬਈ ਹੈ ਨਾ, ਕਿਉਂ ਮੈਂ ਕਿਉਂ ਜਾਵਾਂ? ਜੇ ਮੈਂ ਨੀਚੇ ਨਹੀਂ ਆ ਰਹੀ, ਮਤਲਬ ਮੈਂ ਸਟੇਜ ਤੋਂ ਅ, ਵਾਪਸ ਚਲ ਜਾ? ਕਿਉਂ? ਮੈਂ ਆਰਟਿਸਟ ਆ, ਮੇਰੀ ਵੀ ਕੋਈ ਰਿਸਪੈਕਟ ਆ, ਰੈਪੂਟੇਸ਼ਨ ਆ, ਮੈਂ ਕਿਉਂ ਜਾਵਾਂ? ਤੇ ਉਹਨਾਂ ਨੇ ਮੈਨੂੰ ਅ, ਫਿਰ ਦੂਸਰਾ ਮੁੰਡਾ ਆਇਆ, ਉਹਨੇ ਪਿੱਛੋਂ ਲੈ ਕੇ ਗਲਾਸ ਮਾਰਿਆ ਆ ਮੇਰੇ ਵੱਲ ਨੂੰ।
ਉਹ ਵੀਡੀਓ ਦੇ ਵਿੱਚ ਨਜ਼ਰ ਵੀ ਆ ਰਿਹਾ।
ਹਾਂਜੀ, ਉਹਨਾਂ ਨੇ ਗਲਾਸ ਮਾਰਿਆ ਵਾ ਤੇ ਕਿ ਇਹ ਚੱਲ ਜੇਗੀ ਜਾਂ ਕਿੱਦਾਂ, ਹਨਾ। ਆਪਣੀ ਵੱਲੋਂ ਉਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਲੱਗਿਆ ਨਹੀਂ ਹੈ, ਠੀਕ ਹੈ। ਫਿਰ ਜੀ ਮੈਨੂੰ ਜਿਹੜੇ ਮੈਨੂੰ ਅਹ ਜਿਨ੍ਹਾਂ ਨੇ ਜੋ ਹੱਥੋਂ ਫੜਿਆ ਹੋਇਆ ਸੀਗਾ ਕਿ ਪਛਾਣ ਕਰ ਰਹੇ ਸੀਗੇ ਆ ਜਾ, ਉਹ ਵੀ ਮੇਰੀ ਗਲਤੀ ਕੱਢ ਰਹੇ ਸੀ ਕਿ ਤੂੰ ਐਦਾਂ ਐਦਾਂ ਕਰਕੇ ਤੂੰ ਅੜ ਗਈ ਆ ਉੱਥੇ ਜਾਂ ਕਿੱਦਾਂ, ਹਨਾ। ਤੇ ਮੈਂ ਅੜੀ ਇਸ ਕਰਕੇ ਸੀਗੀ ਕਿ ਜੇ ਅਸੀਂ ਤੁਹਾਡੀ ਗੱਲ ਨਹੀਂ ਮੰਨੀ, ਮੈਂ ਇੱਕ ਆਰਟਿਸਟ ਹਾਂ। ਦੇਖੋ, ਇਹ ਨਾ ਸਮਝਦੇ ਨੇ ਕਿ ਪੇਮੈਂਟ ਕਰਤੀ ਆ ਤੇ ਹੁਣ ਅਹ, ਕੁੜੀ ਅਸੀਂ ਖਰੀਦ ਲਈ ਆ, ਠੀਕ ਹੈ। ਆਰਟਿਸਟਾਂ ਦੇ ਵਿੱਚ ਫਰਕ ਹੁੰਦੇ ਨੇ, ਕੁਝ ਪ੍ਰੋਸਟੀਟਿਊਟ ਹੁੰਦੀਆਂ ਨੇ, ਕੋਈ ਆਪਾਂ ਉਹਨਾਂ ਨੂੰ ਵੀ ਗਲਤ ਨਹੀਂ ਕਹਿੰਦੇ, ਚਲੋ ਉਹਨਾਂ ਉਹ ਆਪਦੀ ਉਹਨਾਂ ਦੀ ਮਰਜ਼ੀ ਆ, ਠੀਕ ਹੈ। ਫਿਰ ਇੱਕ ਮੁਜਰੇ ਵਾਲੀਆਂ ਹੁੰਦੀਆਂ ਨੇ, ਉਹ ਵੀ ਉਹਨਾਂ ਦੀ ਮਰਜ਼ੀ ਆ। ਆਪਾਂ ਇੱਕ ਛੋਟੇ ਕਲਾਕਾਰ ਆ, ਠੀਕ ਹੈ। ਹੁਣ ਕਈ ਲੋਕੀ ਆ ਕੇ ਸਾਨੂੰ ਸਟੇਜ ਤੇ ਇਹ ਵੀ ਗੱਲਾਂ ਕਹਿੰਦੇ ਨੇ ਕਿ ਬਈ ਤੁਸੀਂ ਅਹ, ਚੱਲੋਗੇ ਨਾਈਟ ਤੇ। ਇਹ ਮੈਂ ਥੋੜਾ ਲਾਸਟ ਤੇ ਤੁਹਾਨੂੰ ਬਾਅਦ ਚ ਦੱਸੂੰਗੀ ਇਹ ਮੈਟਰ। ਤੇ ਉੱਥੇ ਕੀ ਹੋਇਆ ਜੀ, ਫਿਰ ਮੇਰੇ ਵੱਲੋਂ ਗਾਲਾਂ ਕੱਢੀਆਂ ਗਈਆਂ, ਮੈਂ ਕੁਝ ਅਪਸ਼ਬਦ ਯੂਜ਼ ਕੀਤੇ ਨੇ ਉੱਥੇ। ਆਬਵੀਅਸਲੀ ਜੇ ਕੋਈ ਸਾਨੂੰ ਬੋਲੂਗਾ, ਗਾਲ ਕੱਢੂਗਾ ਜਾਂ ਕੁਝ ਕਹੂਗਾ, ਤਾਂ ਫਿਰ ਤਾਂ ਮੂਹਰਿਓਂ ਵੀ ਸੁਣੂਗੇ। ਹੁਣ ਤੁਸੀਂ ਮੇਰੇ ਨਾਲ ਬੈਠੇ ਹੋ, ਮੈਂ ਤੁਹਾਨੂੰ ਗਾਲ ਕੱਢਦਾ, ਤੁਹਾਨੂੰ ਗੁੱਸਾ ਨਹੀਂ ਆਏਗਾ? ਤੁਹਾਨੂੰ ਮੈਂ ਗਲਾਸ ਚੱਕ ਕੇ ਮਾਰਦਾ, ਤੁਸੀਂ ਆਬਵੀਅਸਲੀ ਯੂਜ਼ ਕਰੋਗੇ ਲੈਂਗੁਏਜ, ਠੀਕ ਹੈ ਨਾ। ਹੁਣ ਇਹਨਾਂ ਦਾ ਮੈਟਰ ਇਹ ਹੈ ਕਿ ਕੁੜੀ ਨੇ ਗੰਦੀਆਂ ਗਾਲਾਂ ਕੱਢੀਆਂ ਨੇ, ਕੁੜੀ ਨੂੰ ਇਹ ਸੂਟ ਨਹੀਂ ਕਰਦੀਆਂ। ਕਿਉਂ ਭਾਈ? ਤੁਸੀਂ ਮੁੰਡੇ ਹੋ, ਤੁਸੀਂ ਗਾਲਾਂ ਦੇ ਸਕਦੇ ਹੋ, ਤੁਸੀਂ ਨਸ਼ੇ ਸ਼ਰਾਬਾਂ ਪੀ ਕੇ ਕੁੜੀਆਂ ਉੱਤੇ ਦਾਰੂ ਡੋਲ ਸਕਦੇ ਹੋ, ਤੇ ਕੁੜੀ ਨੇ ਜੇ ਗਾਲ ਕੱਢਤੀ ਤੁਸੀਂ ਉਹਦਾ ਮੁੱਦਾ ਬਣਾ ਰਹੇ ਹੋ, ਕੁੜੀ ਨੇ ਗਾਲ ਕਿਉਂ ਕੱਢੀ ਹੈ? ਮੈਟਰ ਸਰ ਇਹੀ ਸੀਗਾ ਕਿ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਅੰਦਰ ਲੈ ਗਏ ਨੇ, ਸਾਰਾ ਮਾਮਲਾ ਸ਼ਾਂਤ ਹੋ ਗਿਆ ਵਾ। ਦੁਬਾਰਾ ਤੋਂ ਫੇਰ ਮਤਲਬ ਪੈਲਸ ਉਹ ਜਿਹੜੇ ਆਏ ਨੇ, ਜਿਨ੍ਹਾਂ ਨੇ ਮੇਰੇ ਨਾਲ ਇਹ ਹਰਕਤਾਂ ਕੀਤੀਆਂ ਸੀ, ਮੇਰੇ ਕੋਲ ਆਏ ਨੇ ਤੇ ਤੁਸੀਂ ਫਿਰ ਮੈਨੂੰ ਆ ਕੇ ਕਹਿੰਦੇ ਨੇ, ਤੁਸੀਂ ਕੰਮ ਕਿਉਂ ਕਰਦੇ ਹੋ ਜੇ ਤੁਸੀਂ ਇਹ ਚੀਜ਼ਾਂ ਝੇਲ ਨਹੀਂ ਸਕਦੇ?
ਹਮ? ਮੈਂ ਕਿਹਾ ਦੇਖੋ, ਕੰਮ ਕਰਦੇ ਆ, ਠੀਕ ਆ, ਤੇ ਇਹ ਸਾਡੀ ਮਜਬੂ ਚਲੋ ਮਜਬੂਰੀ ਤਾਂ ਕੀ ਹੁੰਦੀ ਆ, ਆਪਾਂ ਕਹਿ ਦਿੰਨੇ ਆ ਜਿਹਦਾ ਕੰਮ ਕਰਦੇ ਆ, ਮੇਰੀ ਚੋਇਸ ਆ। ਕਈ ਹੁਣ ਕਈ ਲੋਕੀ ਕਹਿ ਦਿੰਦੇ, ਲੈ ਜੇ ਇਹਨਾਂ ਦੀ ਮਜਬੂਰੀ ਆ ਤੇ ਇਹਨਾਂ ਨੂੰ ਡਾਂਸ ਹੀ ਲੱਭਿਆ ਸੀ ਕਰਨ ਨੂੰ, ਇਹ ਹੋਰ ਕੰਮ ਕਰ ਲੈਂਦੀਆਂ। ਕਿਉਂ ਭਾਈ? ਮੇਰੀ ਮਰਜ਼ੀ, ਮੇਰੀ ਮਰਜ਼ੀ ਆ, ਮੈਂ ਡਾਂਸ ਕਰਨਾ ਆ। ਇਹਦਾ ਮਤਲਬ ਇਹ ਤਾਂ ਨਹੀਂ ਆ ਕਿ ਆਡੀਅੰਸ ਵਾਲੇ ਹੁਣ ਮੈਨੂੰ ਕਈ ਲੋ ਆ ਪਹਿਲ ਇੰਨੇ ਸਾਲਾਂ ਚ ਮੈਨੂੰ ਪਹਿਲੀ ਵਾਰ ਇੱਕ ਕੋਈ ਕਿਸੇ ਬੰਦੇ ਨੇ ਇਦਾਂ ਮਤਲਬ ਇਹੋ ਜਿਹੀ ਸਿਚੁਏਸ਼ਨ ਅੱਜ ਆਈ ਆ, ਹਨਾ। ਇਹੋ ਜਿਹੀ ਇੰਨੇ ਸਾਲ, ਬਾਰਾਂ ਤੇਰਾਂ ਸਾਲ ਹੋ ਗਏ ਆ, ਮੈਨੂੰ ਕਦੀ ਵੀ ਕਿਸੇ ਨੇ ਇਸ ਇਸ ਚੀਜ਼ ਇੱਥੋਂ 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 ਤੱਕ ਦਿਮਾਗ ਮੇਰਾ ਪਾਗਲ ਨਹੀਂ ਕੀਤਾ ਕਿ ਮੈਂ ਗਾਲਾਂ ਕੱਢਾਂ, ਹਨਾ।
ਇਹ ਫਸਟ ਟਾਈਮ ਹੋਇਆ ਤੁਸੀਂ ਬਾਰਾਂ ਤੇਰਾਂ ਸਾਲ ਤੋਂ ਪਰਫਾਰਮੈਂਸ ਕਰ ਰਹੇ ਹੋ ਸਟੇਜ।
ਹਾਂਜੀ ਹਾਂਜੀ, ਫਸਟ ਟਾਈਮ ਹੋਇਆ ਇਦਾਂ। ਤੇ ਆਂਦੀਆਂ ਨੇ ਲੇਡੀਜ਼, ਪਿਆਰ ਕਰਦੀਆਂ ਨੇ, ਲੇਡੀਜ਼ ਵੀ ਪਿਆਰ ਕਰਦੀਆਂ ਨੇ, ਬੱਚੇ ਵੀ ਆ ਕੇ ਪਿਆਰ ਕਰਦੇ ਨੇ, ਕਈ ਇਨਸ- ਬੰਦੇ ਵੀ ਆ ਕੇ, ਹਸਬੈਂਡ ਵਾਈਫ ਵੀ ਆ ਕੇ ਮੈਨੂੰ ਪਿਆਰ ਕਰਦੇ ਨੇ, ਆਡੀਅੰਸ ਵਾਲੇ ਵੀ ਕਈ ਮੁੰਡੇ ਬਹੁਤ ਪਿਆਰ ਕਰਦੇ ਨੇ, ਇੱਜ਼ਤ ਮਾਨ ਦਿੰਦੇ ਨੇ, ਬੁਲਾਉਂਦੇ ਨੇ ਪਿਆਰ ਨਾਲ, ਹਨਾ। ਜ਼ਰੂਰੀ ਨਹੀਂ ਹੈ ਕਿ ਕਹਿੰਦੇ ਕਿ ਇੱਕ ਇੱਕ ਬੰਦਾ ਆਪਣੇ ਅ, ਗਲਤੀ ਕਰਤੀ ਤੇ ਸਾਰੀ ਜਿੰਨੇ ਜਿਹੜੇ ਮੇਰੇ ਮੈਨੂੰ ਪਿਆਰ ਕਰਨ ਵਾਲੇ ਜਾਂ ਕੁਛ ਸਾਰੇ ਗਲਤ ਨੇ। ਮੈਂ ਉਹਨਾਂ ਨੂੰ ਨਹੀਂ ਕਹਿ ਰਹੀ, ਬਸ ਇੱਕ ਇਹੀ ਮੈਸੇਜ ਆ ਮੇਰਾ ਉਹਨਾਂ ਨੂੰ ਕਿ ਜੇ ਤੁਸੀਂ ਕੁੜੀ ਨੂੰ ਪੇਮੈਂਟ ਕਰਦੇ ਹੋ ਨਾ, ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਉਹਨੂੰ ਖਰੀਦ ਲਿਆ ਆ। ਤੁਸੀਂ ਸਿਰਫ ਉਹਦੀ ਪਰਫਾਰਮ ਦੀ ਪੇਮੈਂਟ ਕਰਦੇ ਹੋ ਕਿ ਉਹਨੇ ਪਰਫਾਰਮ ਕਰਨਾ, ਤੁਸੀਂ ਬੈਠ ਕੇ ਦੇਖਣਾ, ਨਾ ਕਿ ਉਹਦੀਆਂ ਬਾਹਾਂ ਫੜਨੀਆਂ, ਨਾ ਕਿ ਉਹਨੂੰ ਤੁਸੀਂ ਗੋਦੀਆਂ। ਕਈਆਂ ਦੀ ਵੀਡੀਓ ਤੁਸੀਂ ਦੇਖੀਆਂ ਹੋਣੀਆਂ ਹਨਾ, ਇਦਾਂ ਕਰਦੇ, ਮਿਸਬਿਹੇਵ ਕਰ ਦਿੰਦੇ ਨੇ।
ਬਹੁਤ ਸਾਰੀ ਵੀਡੀਓ ਵੀ ਦੇਖੀ ਜਦੋਂ ਉੱਥੇ ਹਥਿਆਰ ਲੈ ਕੇ ਪਹੁੰਚ ਜਾਂਦੇ, ਗੋਲੀਆਂ ਵੀ ਚੱਲ ਜਾਂਦੀਆਂ ਨੇ, ਇਸ ਦੌਰਾਨ ਹਾਦਸੇ ਵੀ ਹੋਏ ਨੇ ਬਹੁਤ।
ਹਾਂਜੀ ਹਾਂਜੀ ਬਿਲਕੁਲ। ਉਹ ਬਾਅਦ ਵਿੱਚ ਰਿਸਪੌਂਸਿਬਿਲਟੀ ਕੋਈ ਲੈਂਦਾ ਨਹੀਂ, ਮਰਨ ਵਾਲਾ ਤਾਂ ਮਰ ਜਾਂਦਾ। ਜਿਹੜੇ ਆਰਗੇਨਾਈਜ਼ਰ ਸਾਨੂੰ ਲੈ ਕੇ ਜਾਂਦੇ ਨੇ, ਜਿਹੜੇ ਆਰਗੇਨਾਈਜ਼ਰ ਸਾਨੂੰ ਲੈ ਕੇ ਜਾਂਦੇ ਨੇ, ਉਹ ਉਹ ਬੰਦੇ ਸਾਨੂੰ ਉਲਟਾ ਹੀ ਕੁਝ ਬੋਲਦੇ ਨੇ ਕਿ ਬਈ ਤੁ- ਤੁਹਾਡੀ ਗਲਤੀ ਆ, ਤੁਹਾਡੀ ਗਲਤੀ ਆ, ਸਾਡੀ ਕੋਈ ਮਤਲਬ ਉਹ ਨਹੀਂ ਹੈ, ਤੁਸੀਂ ਆਪੇ ਹੈਂਡਲ ਕਰੋ। ਕਿਉਂ? ਜੇ ਕੁੜੀਆਂ ਸਟੇਜ ਤੇ ਡਾਂਸ ਨਹੀਂ ਕਰਨਗੀਆਂ ਤੇ ਆਰਗੇਨਾਈਜ਼ਰ ਆਪ ਨੱਚਣਗੇ? ਉਹਨਾਂ ਨੂੰ ਇੰਨੀ ਜਿੰਨੀ ਇੱਜ਼ਤ ਹੋਣੀ ਚਾਹੀਦੀ ਹੈ ਕੁੜੀਆਂ ਦੀ ਕਿ ਬਈ ਜੇ ਕੁੜੀਆਂ ਡਾਂਸ ਨਹੀਂ ਕਰਨਗੀਆਂ, ਆਰਟਿਸਟ ਪਰਫਾਰਮ ਨਹੀਂ ਕਰਨਗੇ, ਤੇ ਤੁਸੀਂ ਕਿੰਨਾਂ ਨੂੰ ਅਹ, ਕਿ- ਕਿੰਨਾਂ ਨੂੰ ਮੁੰਡਿਆਂ ਨੂੰ ਨਚਾਉਂਗੇ? ਭਾਵੇਂ ਮੁੰਡੇ ਵੀ ਨੱਚਦੇ ਨੇ ਉੱਪਰ ਸਟੇਜ ਤੇ, ਹਨਾ, ਪਰ ਜਿਹੜੇ ਸੋਲੋ ਆਰਟਿਸਟ ਜਾਂ ਫਿਰ ਕੋਈ ਹੋਰ ਕੁੜੀਆਂ ਜਿਹੜੀਆਂ ਆਪਣੇ ਲਾਈਨ ਦੀਆਂ ਕੁੜੀਆਂ ਜਿਹੜੀਆਂ ਵਧੀਆ ਪਰਫਾਰਮ ਕਰਦੀਆਂ ਜਾਂ ਨਹੀਂ ਵੀ ਕਰਦੀਆਂ ਹਨਾ, ਉਹ ਕੁੜੀਆਂ ਜੇ ਉੱਥੇ ਨਾ ਖੜੀਆਂ ਹੋਣ ਤੇ ਇਹਨਾਂ ਦਾ ਕੰਮ ਚੱਲਣਾ ਨਹੀਂ ਆ। ਇਹਨਾਂ ਨੂੰ ਥੋੜੀ ਜਿਹੀ ਸੋਚ ਰੱਖਣੀ ਚਾਹੀਦੀ ਆ ਕਿ ਕੁੜੀ ਦਾ ਅਸੀਂ ਸਾਥ ਦਈਏ, ਉਲਟਾ ਕੁੜੀ ਨੂੰ ਨਾ ਗਲਤ ਕਹੀਏ। ਜਿਹੜੀ ਮੇਰੀ ਵੀਡੀਓ ਵਾਇਰਲ ਕੀਤੀ ਹੈ, ਇਹ ਉਸ ਬੰਦੇ ਨੇ ਹੀ ਵਾਇਰਲ ਕੀਤੀ ਆ ਕਿ ਆਹ ਦੇਖੋ ਜੀ ਸਿਮਰਨ ਦਾ ਹਾਲ, ਉਹਨੇ ਆਪਣੀ ਵੱਲੋਂ ਇਹ ਚੀਜ਼ ਬੋਲ ਕੇ ਵਾਇਰਲ ਕੀਤੀ ਆ। ਤੇ ਉਹਨਾਂ ਨੂੰ ਮਾੜੀ ਜਿਹੀ ਸ਼ਰਮ ਚਾਹੀਦੀ ਆ ਕਿ ਜਿਹੜੀਆਂ ਕੁੜੀਆਂ ਦੇ ਪੈਰਾਂ ਸਿਰ ਤੇ ਤੁਸੀਂ ਕਮਾਉਂਦੇ ਹੋ, ਉਹਨਾਂ ਦੀ ਮਾੜੀ ਜਿਹੀ ਇੱਜ਼ਤ ਤਾਂ ਕਰ ਲਓ। ਉਹਨਾਂ ਨੂੰ ਤੁਸੀਂ ਇਹ ਤਾਂ ਨਾ ਕਹੋ, ਉਹਦੀ ਵੀਡੀਓ ਬਣਾ ਕੇ ਹੋਰ ਗ- ਅੱਗੇ ਅੱਗੇ ਤਾਂ ਨਾ ਭੇਜੋ, ਆਹ ਦੇਖੋ ਜੀ ਆਹ ਬੋਲਦੀ ਹੈ।
ਹੈਨਾ।
ਉੱਥੇ ਹੋਰ ਵੀ ਬਹੁਤ ਸਾਰੀ ਫੈਮਲੀਆਂ ਹੋਣੀਆਂ, ਕੋਈ ਲੇਡੀਜ਼ ਅੱਗੇ ਆਈਆਂ ਤੁਹਾਡੇ ਬਚਾਅ ਦੇ ਲਈ ਕਿ ਜੇ ਇਸ ਤਰ੍ਹਾਂ ਦੀ ਹਰਕਤ ਹੋਈ ਆ, ਇਸ ਤਰ੍ਹਾਂ ਕੁਝ ਹੋਇਆ, ਤਾਂ ਉੱਥੋਂ ਫੈਮਲੀਜ਼ ਕੁਝ ਅੱਗੇ ਆਈਆਂ, ਨਾਲ ਸਪੋਰਟ ਕੀਤੀ ਕਿਸੇ ਨੇ?
ਨਹੀਂ, ਉੱਥੇ ਕਿਸੇ ਲੇਡੀਜ਼ ਨੇ ਕਿਸੇ ਨੇ ਕੋਈ ਸਪੋਰਟ ਨਹੀਂ ਕੀਤੀ, ਬਟ ਹਾਂ, ਇਹ ਇਹ ਉਹਨਾਂ ਨੂੰ ਜ਼ਰੂਰ ਰੋਕਦੇ ਪਏ ਸੀਗੇ, ਜਿਹੜੇ ਉਹਨਾਂ ਦੇ ਨਾਲ ਸਾਥੀ ਸੀਗੇ, ਉਹਨਾਂ ਨੂੰ ਜ਼ਰੂਰ ਰੋਕਦੇ ਪਏ ਸੀਗੇ ਕਿ ਇਦਾਂ ਨਹੀਂ ਕਰਨਾ, ਇਹ ਉਹ। ਤੇ ਉਹ ਬਾਕੀ ਉਹਨਾਂ ਦੀ ਆਪਸ ਦੇ ਵਿੱਚ ਕਾਫੀ ਬਹਿਸ ਬਸਾਈ ਆਪਸ ਦੇ ਵਿੱਚ ਹੀ ਹੋਈ ਸੀ। ਉਸ ਤੋਂ ਬਾਅਦ ਤਾਂ ਮੇਰਾ ਮੈਟਰ ਖਤਮ ਹੋ ਗਿਆ ਸੀਗਾ ਤੇ ਮੈਂ ਆਪਣੀ ਪੇਮੈਂਟ ਲਿੱਤੀ ਤਾਂ ਬਸ ਫਿਰ ਮੈਂ ਆ ਗਈ ਸੀਗੀ ਉੱਥੋਂ।
ਸਿਮਰ, ਕਿੰਨੇ ਘੰਟੇ ਦੀ ਪਰਫਾਰਮੈਂਸ ਜਿਹੜੀ ਚੱਲਦੀ ਪਈ ਸੀ, ਤਾਂ ਕਿੰਨੀ ਦੇਰ ਬਾਅਦ ਇਹ ਜਿਹੜਾ ਵਾ ਪੂਰਾ ਉੱਥੇ ਮਾਹੌਲ ਖਰਾਬ ਹੋ ਗਿਆ ਜਦੋਂ?
ਪੂਰਾ ਹੀ ਮਤਲਬ ਕਈ ਵਾਰੀ ਆਪਣਾ ਮੰਨ ਲਓ ਤੁਸੀਂ ਇੱਕ ਵਜੇ ਪ੍ਰੋਗਰਾਮ ਸ਼ੁਰੂ ਹੁੰਦਾ ਆ ਤੇ ਕਈ ਕਈ ਵਾਰ ਛੇ ਵੱਜ ਜਾਂਦੇ ਨੇ, ਕਈ ਕਈ ਵਾਰ ਪੰਜ ਵਜੇ ਖਤਮ ਹੋ ਜਾਂਦਾ, ਹਨਾ।
ਤੁਸੀਂ ਕਿੰਨੀ ਦੇਰ ਤੱਕ ਉਹ ਸਟੇਜ ਕਰ ਰਹੇ ਸੀਗੇ ਜਦੋਂ?
ਇਹ ਜਿਹੜੀ ਗੱਲ ਹੋਈ ਆ, ਇਹ ਸਿਰਫ ਲਾਸਟ ਤੇ ਹੋਈ ਆ, ਜਦੋਂ ਸਾਰਾ ਸ਼ੋਅ ਖਤਮ ਹੋ ਗਿਆ। ਬੜੇ ਵਧੀਆ ਤਰੀਕੇ ਨਾਲ ਸ਼ੋਅ ਨਿਬੜਿਆ ਸਾਡਾ, ਜਦੋਂ ਖਤਮ ਹੋ ਗਿਆ ਉਦੋਂ ਇਹ ਚੀਜ਼ ਹੋਈ ਹੈ। ਉਦੋਂ ਮੈਂ ਇਕੱਲੀ ਖੜੀ ਸੀ ਨਾ ਸਟੇਜ ਤੇ, ਜਿਹੜੀ ਵੀਡੀਓ ਦੇ ਵਿੱਚ ਆ, ਉਹ ਖਤਮ ਹੋ ਗਿਆ ਸੀਗਾ ਸਾਰਾ। ਤੇ ਮੈਨੂੰ ਕਹਿ ਰਹੇ ਸੀਗੇ ਕਿ ਤੂੰ ਪਹਿਲਾਂ ਕਹਿ ਰਹੇ ਸੀ ਨੀਚੇ ਆਉਣ ਨੂੰ, ਮੈਂ ਨੀਚੇ ਨਹੀਂ ਆਈ, ਠੀਕ ਆ। ਫਿਰ ਮੇਰੀ ਇੱਕ ਅੜੀ ਜੀ ਬਣ ਗਈ ਸੀਗੀ ਕਿ ਯਾਰ ਤੁਸੀਂ ਆਰਟਿਸਟ ਨੂੰ ਏਦਾਂ ਕਿੱਦਾਂ ਬੋਲ ਸਕਦੇ ਹੋ, ਠੀਕ ਆ ਨਾ? ਤੁਸੀਂ ਸਾਡੀ ਵੀ ਕੋਈ ਇੱਜ਼ਤ ਹੈ। ਜੇ ਮੈਂ ਕੰਮ ਕਰਦੀ ਆ, ਭਾਵੇਂ ਮੇਰੀ ਮਜਬੂਰੀ ਆ, ਭਾਵੇਂ ਮੇਰੀ ਮਜਬੂਰੀ ਨਹੀਂ ਆ, ਮੈਂ ਆਪਦੀ ਮਰਜ਼ੀ ਨਾਲ ਕੰਮ ਕਰ ਰਹੀ ਆ, ਇਹਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਆ ਕੇ ਮੈਨੂੰ ਕੁਝ ਵੀ ਬੋਲ ਦੋ, ਤੁਸੀਂ ਮੇਰੇ ਸਿਰ 'ਚ ਗਲਾਸ ਮਾਰ ਦੋ, ਠੀਕ ਹੈ ਨਾ? ਹੁਣ ਤੁਸੀਂ ਰਿਪੋਰਟਰ ਹੋ, ਤੁਸੀਂ ਆਪਣੀ ਜੌਬ ਕਰ ਰਹੇ ਹੋ, ਠੀਕ ਹੈ, ਇਹ ਤੁਹਾਡੀ ਜੌਬ ਆ। ਮੇਰੀ ਵੀ ਡਾਂਸਰ ਦੀ ਮੇਰੀ ਜੌਬ ਆ ਯਾਰ, ਇਹ ਗਲਤ ਕੀ ਇਹਦੇ ਵਿੱਚ? ਇਹ ਕੀ ਗੱਲ ਹੋਈ ਕਿ ਡਾਂਸਰ ਜ਼ਰੂਰ ਡਾਂਸ ਹੀ ਕਰਨਾ? ਕਿਉਂ, ਡਾਂਸ ਕੋਈ ਪ੍ਰੋਫੈਸ਼ਨ ਨਹੀਂ ਹੈ? ਡਾਂਸ ਕੋਈ ਕੰਮ ਦੇ ਵਿੱਚ ਗਿਣਿਆ ਨਹੀਂ ਜਾਂਦਾ? ਮੈਨੂੰ ਉਹਨਾਂ ਲੋਕਾਂ ਤੋਂ ਵੀ ਆਬਜੈਕਸ਼ਨ ਹੈ ਜਿਹੜੇ ਕਹਿੰਦੇ ਲੈ ਪੋਚੇ ਮਾਰ ਲੋ, ਉਹ ਕਰ ਲੋ। ਨਹੀਂ, ਸਾਡੀਆਂ ਭਾਈ ਜ਼ਰੂਰਤਾਂ ਪੂਰੀਆਂ ਹੁੰਦੀਆਂ।
ਦਿੱਕਤਾਂ ਕੀ ਕੀ ਆਉਂਦੀਆਂ ਸਿਮਰ ਜਦੋਂ ਤੁਸੀਂ ਸਟੇਜ ਤੇ ਪਰਫਾਰਮੈਂਸ ਕਰਦੇ ਹੋ? ਆਰਟਿਸਟ ਅਸੀਂ ਇੱਕ ਸ਼ਬਦ ਯੂਜ਼ ਕਰ ਰਹੇ ਹਾਂ, ਬਹੁਤ ਸਾਰੇ ਲੋਕ ਕਹਿੰਦੇ ਡਾਂਸਰ ਨੇ, ਤਾਂ ਕਿਸ ਤਰ੍ਹਾਂ ਦੀ ਦਿੱਕਤਾਂ ਆਉਂਦੀ ਜਦੋਂ ਇਸ ਤਰ੍ਹਾਂ ਦੇ ਸ਼ੋਅ ਤੁਸੀਂ ਕਰਨ ਜਾਂਦੇ ਹੋ?
ਦੇਖੋ, ਸਾਨੂੰ ਕੋਈ ਡਾਂਸਰ ਕਹਿੰਦਾ, ਸਾਨੂੰ ਕੋਈ ਪ੍ਰੋਬਲਮ ਨਹੀਂ ਆ, ਕਿਉਂਕਿ ਆਬਵੀਅਸਲੀ ਵੀ ਆਰ ਡਾਂਸਰਸ, ਹਨਾ? ਆਪਾਂ ਹੈਗੇ ਹੀ ਡਾਂਸਰ ਆ, ਆਪਾਂ ਡਾਂਸ ਹੀ ਕਰਨ ਗਏ ਆ। ਇਹ ਇੰਗਲਿਸ਼ ਦਾ ਵਰਡ ਆ ਡਾਂਸਰ, ਤੇ ਬਾਕੀ ਜਿਹੜੇ ਪੰਜਾਬੀ ਹੁੰਦੇ ਜਿਨ੍ਹਾਂ ਨੂੰ ਨਹੀਂ ਸਮਝ ਆਉਂਦੀ, ਉਹ ਡਾਂਸਰਾਂ ਜੀ ਡਾਂਸਰ, ਹਨਾ, ਉਹ ਗੱਲ ਉਹ ਆਪਾਂ ਮੈਟਰ ਹੀ ਨਹੀਂ ਕਰਦੀਆਂ। ਇਹ ਤੋਂ ਛੋਟੀਆਂ ਮੋਟੀਆਂ ਚੀਜ਼ਾਂ ਆਪਾਂ ਮੈਟਰ ਨਹੀਂ ਕਰਦੀਆਂ, ਕਿਉਂਕਿ ਤੇਰਾਂ ਚੌਦਾਂ ਸਾਲ ਦਾ ਕੰਮ ਕਰ ਰਹੇ, ਇਦਾਂ ਤਾਂ ਫਿਰ ਅਸੀਂ ਰੋਜ਼ ਲੜਨ ਚੱਲ ਜਾਈਏ, ਠੀਕ ਹੈ ਨਾ? ਕੋਈ ਬਹੁਤ ਵੱਡਾ ਮੁੱਦਾ ਹੋਵੇ, ਜਿਵੇਂ ਇੰਨੇ ਸਾਲਾਂ ਚੋਂ ਅੱਜ ਹੋਇਆ ਵਾ, ਤੇ ਤਾਂ ਮੈਂ ਅਪਸ਼ਬਦ ਯੂਜ਼ ਕੀਤੇ ਆ, ਤਾਂ ਮੈਂ ਗਾਲ ਕੱਢੀ ਆ, ਹਨਾ? ਤੇ ਮਤਲਬ ਇਹਨਾਂ ਨੂੰ ਖੁਦ ਨੂੰ ਵੀ ਚਾਹੀਦਾ ਵਾ ਕਿ ਤੁਹਾਡੀਆਂ ਬੇਟੀਆਂ ਉਸੇ ਵੀ ਉਹ ਵੀ ਵੀਡੀਓ ਮੇਰੇ ਤੋਂ ਹੈਗੀ ਆ ਜਿੱਥੇ ਇਹਨਾਂ ਦੀਆਂ ਖੁਦ ਦੀਆਂ ਕੁੜੀਆਂ ਵੀ ਮੇਰੇ ਨਾਲ ਡਾਂਸ ਕਰ ਰਹੀਆਂ ਨੇ, ਮੇਰੇ ਨਾਲ ਛੋਟੀਆਂ ਛੋਟੇ ਬੱਚੇ ਗਿੱਧੇ ਪਾ ਰਹੇ ਨੇ, ਡਾਂਸ ਕਰ ਰਹੇ ਨੇ। ਤੇ ਇਹਨਾਂ ਨੂੰ ਜੇ ਥੋੜਾ ਬਹੁਤਾ ਜਿਵੇਂ ਕਹਿੰਦੇ ਆ ਨਾ ਭਾਅ ਨਾ ਦੋ, ਤੇ ਫਿਰ ਇਹਨਾਂ ਦੇ ਮਿਰਚਾਂ ਲੱਗ ਜਾਂਦੀਆਂ ਨੇ।
ਮਨ ਨੂੰ ਠੇਸ ਲੱਗੀ, ਤੁਸੀਂ ਹੁਣ ਅਗਲੀ ਕਾਰਵਾਈ ਕੀ ਕਰਾਉਣਾ ਚਾਹ ਰਹੇ ਹੋ? ਕੋਈ ਪੁਲਿਸ ਕੰਪਲੇਂਟ ਦਿੱਤੀ ਹੈ, ਕੋਈ ਕਾਰਵਾਈ ਕਰਾਉਣਾ ਚਾਹੁੰਦੇ ਹੋ ਜਾਂ ਕੋਈ ਗੱਲ ਦਾ ਸਮਝੌਤਾ ਹੋ ਗਿਆ ਤੁਹਾਡੇ ਨਾਲ?
ਮੇਰੇ ਨਾਲ ਮੈਂ ਕੰਪਲੇਂਟ ਕੀਤੀ ਹੋਈ ਆ ਤੇ ਸਮਝੌਤਾ ਹਲੇ ਕੁਛ ਨਹੀਂ ਹੋਇਆ। ਪੁਲਿਸ ਵਾਲੇ ਕਹਿ ਰਹੇ ਆ ਕਿ ਸਾਨੂੰ ਉਸ ਬੰਦਿਆਂ ਦਾ ਪਤਾ ਲੱਗੇ, ਫੇਰ ਹੀ ਅਸੀਂ ਕਾਰਵਾਈ ਕਰੀਏ। ਤੇ ਜਿਹੜੇ ਬੈਨਰ, ਮੈਂ ਉਹਨਾਂ ਨੂੰ ਕਿਹਾ ਕਿ ਜਿਹੜੇ ਬੈਨਰ ਦਾ ਮੈਂ ਸ਼ੋਅ ਲਾਇਆ, ਮੈਂ ਉਹਨਾਂ ਨੂੰ ਇਹ ਕਿਹਾ ਕਿ ਜਿਹੜੇ ਬੈਨਰ ਦਾ ਮੈਂ ਸ਼ੋਅ ਲਾਇਆ, ਉਸ ਬੈਨਰ ਨੂੰ ਪੁੱਛੋ ਕਿ ਬੰਦੇ ਕੌਣ ਸੀ। ਅਣਜਾਣ ਬੰਦਿਆਂ ਨੂੰ ਤਾਂ ਆਪਾਂ ਨਹੀਂ ਕਰਦੇ, ਕਿਸੇ ਨਾਲ ਗੱਲ ਹੋਈ ਹੁੰਦੀ ਹੈ ਤਾਂ ਹੀ ਤਾਂ ਇੱਕ ਉਹ ਬਣਦਾ ਕੰਟੈਕਟ ਬਣਦਾ ਨਾ, ਫਿਰ ਹੀ ਉਹ ਪਾਰਟੀ ਆਂਦੀ ਹੈ ਆਪਣੇ ਸਾਹਮਣੇ। ਤੇ ਇਹ ਜਾਣਦੇ ਹੋਣਗੇ ਜ਼ਰੂਰ, ਪਰ ਇਹ ਫੋਨ ਸਵਿਚ ਕਰ ਸਵਿਚ ਆਫ ਕਰਕੇ ਬੈਠਾ ਹੋਇਆ ਆ। ਇੱਕ ਜਿਹੜਾ ਐਂਟਰਟੇਨਮੈਂਟ ਕਿਹੜਾ ਸੀਗਾ ਜਿਹਦਾ ਮੈਂ ਸ਼ੋਅ ਲਾਇਆ ਆ, ਉਹ ਬੈਣੀ ਪਾਲਾ ਕੁਛ ਹਨਾ, ਉਹ ਤੇ ਉਹ ਸਵਿਚ ਆਫ ਫੋਨ ਕਰਕੇ ਬੈਠਾ ਹੋਇਆ। ਸਰ, ਉਹ ਜਿਹੜੇ ਏਐਸਆਈ ਸਾਹਿਬ ਨੇ, ਉਹ ਕਹਿ ਰਹੇ ਨੇ ਕਿ ਥੋੜਾ ਟਾਈਮ ਲੱਗੂਗਾ ਬੇਟਾ, ਤੇਰਾ ਇਹ ਸੋਲੂਸ਼ਨ ਹੋਏਗਾ ਜ਼ਰੂਰ।
ਕੋਈ ਪ੍ਰੈਸ਼ਰ ਤਾਂ ਨਹੀਂ ਕਿਸੇ ਤਰ੍ਹਾਂ ਦਾ, ਕੋਈ ਧਮਕੀ, ਕੋਈ ਇੱਦਾਂ ਦੀ ਕੋਈ ਪ੍ਰੈਸ਼ਰ ਤਾਂ ਨਹੀਂ ਹੈ?
ਨਹੀਂ, ਫਿਲਹਾਲ ਹੱਲੇ ਤੱਕ ਤਾਂ ਕੋਈ ਇਦਾਂ ਦੀ ਕੋਈ ਪ੍ਰੈਸ਼ਰ ਨਹੀਂ ਆ, ਕੁਛ ਨਹੀਂ ਆ। ਬਸ ਮੈਨੂੰ ਇਸ ਚੀਜ਼ ਦਾ ਜਸਟੀਫਾਈ ਜਸਟਿਸ ਚਾਹੀਦਾ ਕਿ ਭਈ ਤੁਸੀਂ ਮੇਰੀ ਮਾਨਹਾਨੀ ਦਾ ਮੈਨੂੰ ਚਾਹੀਦਾ ਵਾ। ਤੁਸੀਂ ਹੁੰਦੇ ਕੌਣ ਆ ਮੈਨੂੰ ਗਲਾਸ ਚੱਕ ਕੇ ਮਾਰਨ ਵਾਲੇ? That's it. ਮੇਰਾ
ਤੇ ਦਿੱਕਤਾਂ ਹੁੰਦੀ ਹੈ ਜਦੋਂ ਤੁਸੀਂ ਇਸ ਤਰ੍ਹਾਂ ਹੀ, ਅਹ, ਕਹਿ ਰਹੇ ਹੋ ਕਿ ਸਟੇਜ ਦੇ ਉੱਤੇ ਕੋਈ ਲੱਗਦਾ ਕਿ ਤੁਹਾਨੂੰ ਇਸ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਕੋਈ ਸਿਕਿਉਰਿਟੀ ਚਾਹੀਦੀ ਤੁਹਾਨੂੰ ਸਟੇਜਾਂ ਤੇ? ਅਹ, ਜਿਸ ਤਰ੍ਹਾਂ ਹਥਿਆਰ ਪੁਲਿਸ ਤਾਂ ਕਹਿ ਦਿੰਦੀ ਹੈ ਕਿ ਇੱਥੇ ਹਥਿਆਰ ਨਾ ਵਰਤੋ, ਪੈਲਸਾਂ ਦੇ ਬਾਹਰ ਲਿਖਿਆ ਹੁੰਦਾ ਹਥਿਆਰ ਨਾ ਲੈ ਕੇ ਆਓ ਪੈਲਸ ਦੇ ਵਿੱਚ। ਇਹ ਦਿੱਕਤਾਂ ਆਉਂਦੀ ਹੈ, ਕੋਈ ਸੇਫਟੀ ਚਾਹੀਦੀ ਹੈ ਕਲਾਕਾਰਾਂ ਨੂੰ ਜਦੋਂ ਸਟੇਜ ਤੇ ਜਾਂਦੇ ਨੇ?
ਦੇਖੋ ਜੀ, ਸੇਫਟੀ ਤਾਂ ਸਾਨੂੰ ਚਾਹੀਦੀ ਹੁੰਦੀ ਆ ਤੇ ਇਹ ਇਹ ਸੇਫਟੀ ਦਾ, ਅੱਛਾ, ਆਰਗੇਨਾਈਜ਼ਰ ਪਤਾ ਕੀ ਕਰਦੇ ਨੇ? ਤੁਸੀਂ ਕੈਬਿਨ ਵੀ ਆਪਦਾ ਲੈ ਕੇ ਆਓ, ਚੇਂਜਿੰਗ ਰੂਮ ਵੀ ਤੁਸੀਂ ਆਪਦਾ ਲੈ ਕੇ ਆਓ। ਦੇਖੋ, ਅਸੀਂ ਮੇਕਅਪ ਵੀ ਆਪਦਾ ਯੂਜ਼ ਕਰਦੇ ਹਾਂ, ਡਰੈਸਿਸ ਵੀ ਆਪ ਪੈਸੇ ਯੂਜ਼ ਮਤਲਬ ਖਰਚ ਕਰਦੇ ਹਾਂ। ਉੱਪਰੋਂ ਅਸੀਂ ਕੈਬਿਨ ਵੀ ਲੈ ਕੇ ਆਈਏ, ਹੀਟਰ ਵੀ ਲੈ ਕੇ ਆਈਏ, ਪੱਖੇ ਵੀ ਲੈ ਕੇ ਆਈਏ, ਹੁਣ ਅਸੀਂ ਸਿਕਿਉਰਿਟੀ ਵੀ ਨਾਲ ਲੈ ਕੇ ਆਇਆ ਕਰੀਏ। ਸਿਕਿਉਰਿਟੀ ਦਾ ਮਤਲਬ ਤਾਂ ਇਹ ਇਹੀ ਕਰ ਸਕਦੇ ਆ ਨਾ ਜਿਨ੍ਹਾਂ ਨੇ ਸਾਨੂੰ ਸਪਾਂਸਰ ਕਰਨਾ ਆ। ਸਿਕਿਉਰਿਟੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਨਾ ਕਿ ਸਾਡੀ। ਤੁਸੀਂ ਆਏ ਹੋ, ਤੁਹਾਡੀ ਜ਼ਿੰਮੇਵਾਰੀ ਆ। ਉਹ ਜਿਹੜਾ ਬੰਦਾ ਲੈ ਕੇ ਆਇਆ, ਉਹ ਵੀ ਉਲਟਾ ਇਹੀ ਗੱਲ ਕਹਿ ਰਿਹਾ ਕਿ ਬਈ ਤੁਹਾਡੀ ਗਲਤੀ ਹੈ, ਮੇਰੀ ਗਲਤੀ ਕੱਢ ਰਿਹਾ, ਤੂੰ ਗਾਲਾਂ ਕੱਢੀਆਂ ਉਹਨਾਂ ਨੂੰ। ਅੱਛਾ, ਜੋ ਉਹਨਾਂ ਨੇ ਮਿਸਬਿਹੇਵ ਕੀਤਾ ਉਹ ਤੁਸੀਂ ਨੋਟਿਸ ਨਹੀਂ ਕਰ ਰਹੇ। ਉਹਨਾਂ ਨੇ ਇਹ ਗੱਲ ਕਿਉਂ ਕਹੀ? ਸਿਮਰ, ਆਪਾਂ ਉਹਨਾਂ ਤੋਂ ਪੇਮੈਂਟ ਲੈਣੀ, ਤੂੰ ਆਪਦੀ ਗਲਤੀ ਮੰਨ ਲੈ। ਕਿਉਂ ਮੈਂ ਆਪਦੀ ਇੱਕ ਪੈਸਿਆਂ ਕਰਕੇ, ਚਲੋ ਪੈਸੇ, ਚਲੋ ਹਨਾ, ਲਕਸ਼ਮੀ ਹੁੰਦੀ ਤਾਂ ਕਹਿਣਾ ਨਹੀਂ ਚਾਹੀਦਾ, ਪਰ ਦੇਖੋ ਜੇ ਤੁਸੀਂ ਪੈਸੇ ਮੈਨੂੰ
ਫੀਸ ਲਿੱਤੀ ਹੈ, ਫੀਸ ਕਰਕੇ ਤੁਸੀਂ ਕਰ ਰਹੇ ਹੋ।
ਤੇ ਫੀਸ ਕਰਕੇ ਮੈਂ ਮੈਂ ਕਿਉਂ ਕਰਾਂ ਫਿਰ ਵੀ? ਮੈਂ ਕਿਹਾ ਤੁਸੀਂ ਆਪਦੀ ਫੀਸ ਵਾਪਸ ਲਓ, ਮੈਨੂੰ ਫੀਸ ਨਹੀਂ ਚਾਹੀਦੀ। ਜਿਹੜੀ ਤੁਹਾਡੇ ਗਰੁੱਪ ਦਾ ਵੀ ਜੋ ਵੀ, ਮੈਂ ਮੈਂ ਕਿਹਾ ਤੁਹਾਡਾ ਫ੍ਰੀ ਸ਼ੋਅ ਲਾ ਕੇ ਮੈਂ ਤੁਹਾਡੀ ਕੰਪਲੀਟ ਕਰ ਦਾਂਗੀ ਨੁਕਸਾਨ, ਪਰ ਤੁਸੀਂ ਇੱਕ ਵਾਰੀ ਮੇਰੇ ਨਾਲ ਖੜੇ ਤਾਂ ਹੋਵੋ। ਸਿਕਿਉਰਿਟੀ ਇਹਨਾਂ ਨੂੰ, ਆਰਗੇਨਾਈਜ਼ਰਾਂ ਨੂੰ ਸਿਕਿਉਰਿਟੀ ਚਾਹੀਦੀ ਹੈ।
ਉਹ ਗਰੁੱਪ ਤੁਹਾਡੇ ਨਾਲ ਨਹੀਂ ਖੜਿਆ?
ਨਹੀਂ, ਉਹ ਉਲਟਾ ਹੀ ਮੈਨੂੰ ਕਹਿ ਰਹੇ ਸੀ। ਉੱਥੇ ਵੀ ਮੈਂ ਕੱਲੀ ਆਪਣੇ ਆਪ ਨੂੰ ਜਿਵੇਂ ਹਨਾ ਜੋ ਕਰ ਰਹੀ ਹਾਂ, ਕੱਲੀ ਕਰ ਰਹੀ ਹਾਂ ਨਾ ਕੁੜੀਆਂ ਵਗੈਰਾ। ਚਲੋ ਕੁੜੀਆਂ ਆਪ ਡਰਦੀਆਂ ਨੇ ਕਿ ਚਲੋ ਕੀ ਕਰਨਾ ਹੁੰਦਾ ਹਨਾ, ਇਦਾਂ ਉਦਾਂ ਤੇ ਪਰ ਜਿਹੜੇ ਬੰਦੇ ਸਾਨੂੰ ਲੈ ਕੇ ਗਏ ਆ, ਉਹਨਾਂ ਨੂੰ ਸਿਕਿਉਰਿਟੀ ਸਾਨੂੰ ਦੇਣੀ ਚਾਹੀਦੀ ਆ। ਉਹ ਤਾਂ ਸਗੋਂ ਉਲਟਾ ਕਹਿੰਦੇ ਤੁਸੀਂ ਕੈਬਿਨ ਵੀ ਘਰੋਂ ਲੈ ਕੇ ਆਓ, ਪੱਖੇ ਵੀ ਘਰੋਂ ਲੈ ਕੇ ਆਓ, ਹੀਟਰ ਵੀ ਘਰੋਂ ਲੈ ਕੇ ਆਓ, ਤੇ ਤੁਸੀਂ ਫ੍ਰੀ ਦੇ ਬੈਠੇ ਹੋ ਪੈਸੇ ਕਮਾਉਣ ਨੂੰ। ਕੁੜੀਆਂ ਦੇ ਪੈਰ ਸੁੱਜ ਜਾਂਦੇ ਆ। ਹੈ, ਆਹ ਦੇਖੋ ਮੇਰੇ ਪੈਰ,
ਇਹ ਕੱਲ੍ਹ ਦੀ ਜਦੋਂ ਪਰਫਾਰਮੈਂਸ ਸੀ ਉਸ ਤੋਂ ਬਾਅਦ?
ਨਹੀਂ, ਉਸ ਤੋਂ ਬਾਅਦ ਨਹੀਂ, ਇਹ ਵੈਸੇ ਮੇਰੇ ਇੰਨੀ ਸੋਚ ਪੈ ਜਾਂਦੀ ਹੈ ਕੰਮ ਕਰ ਕਰਕੇ, ਮਤਲਬ ਇੰਨੇ ਚਿਰ ਦੇ ਆਪਾਂ ਕੰਮ ਕਰ ਰਹੇ ਹਾਂ, ਬੰਦਾ ਆਰਟਿਸਟ ਤੇ ਨੱਚਦਾ ਨੱਚਦਾ ਪੱਬਾਂ ਭਾਰ ਨੱਚਦਾ ਆ, ਤੇ ਆਰਗੇਨਾਈਜ਼ਰਾਂ ਨੂੰ ਆਪਾਂ ਸ਼ੋਅ ਬੁੱਕ ਕਰਕੇ ਦਿੰਨੇ ਆ। ਆਰਗੇਨਾਈਜ਼ਰ ਪਤਾ ਕੀ ਕਹਿੰਦੇ ਨੇ? ਹੁਣ ਆ ਲਾ ਲਓ, ਸਿੱਧਾ ਹੀ ਮੈਂ ਨਾਮ ਲੈ ਲੈਂਦੀ ਆ, ਚੱਲ ਮੈਂ ਰਹਿਣ ਦਿੰਦੀ ਆ। ਇੱਕ ਬੰਦਾ ਵਾ, ਉਹ ਕਹਿੰਦਾ ਸੀ ਕਿ ਤੂੰ ਮੇਰੇ ਕਰਕੇ ਫੇਮਸ ਹੋਈ ਆ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਦੇਖੋ, ਚਲੋ ਠੀਕ ਹੈ, ਮੈਂ ਤੁਹਾਡੇ ਕਰਕੇ ਫੇਮਸ ਹੋ ਗਈ ਆ, ਤੁਹਾਡੇ ਬੈਨਰ ਤੇ ਮੈਂ ਫੇਮਸ ਹੋਈ ਆ, ਠੀਕ ਹੈ, ਚਲੋ ਕੋਈ ਗੱਲ ਨਹੀਂ, ਤੇ ਤੁਸੀਂ ਇਹ ਵੀ ਤਾਂ ਸੋਚੋ ਨਾ ਕਿ ਤੁਹਾਡਾ ਜਿਹੜਾ ਬੈਨਰ ਉਹ ਵੀ ਪਾਲਿਸ਼ ਹੋਇਆ ਆ। ਤੁਸੀਂ ਮੈਨੂੰ ਬਾਰ-ਬਾਰ ਇੱਕ ਚੀਜ਼ ਦਾ ਅਹਿਸਾਸ ਦਿਲਾ ਰਹੇ ਹੋ, ਤੇਰੀ ਵੀਡੀਓ ਨਾ ਸਾਡੇ ਬੈਨਰ ਤੇ ਵਾਇਰਲ ਹੋਈ ਸੀ, ਤੇਰੀ ਵੀਡੀਓ ਨਾ ਸਾਡੇ ਬੈਨਰ ਤੇ ਵਾਇਰਲ ਸੀ ਤਾਂ ਤੂੰ ਫੇਮਸ ਆ, ਤੂੰ ਮੇਰੇ ਕਰਕੇ ਬਣੀ ਹੋਈ ਆ। ਤੁਹਾਨੂੰ ਕੀ ਲੱਗਦਾ, ਇਹ ਗੱਲ ਉਹਨਾਂ ਨੂੰ ਕਹਿਣੀ ਚਾਹੀਦੀ ਹੈ ਇਹ ਗੱਲ? ਜੇ ਆਰਟਿਸਟ ਨੇ ਕੰਮ ਕੀਤਾ, ਆਰਟਿਸਟ ਦੀ ਛਵੀ ਉੱਥੇ ਖੜੀ ਸੀ, ਤੇ ਆਰਟਿਸਟ ਦੀ ਛਵੀ ਵਾਇਰਲ ਹੋਈ ਹੈ ਜਾਂ ਤੁਹਾਡਾ ਬੈਨਰ ਵਾਇਰਲ ਹੋਇਆ ਆ, ਹਨਾ? ਕਈ ਲੋਕ ਇਦਾਂ ਦੇ ਹੈਗੇ ਨੇ ਜਿਹੜੇ ਮਤਲਬ ਕਿ ਕੁੜੀਆਂ ਨੂੰ, ਨਾਲੇ ਕੁੜੀਆਂ ਤੋਂ ਕੰਮ ਵੀ ਲੈਂਦੇ ਨੇ ਤੇ ਨਾਲੇ ਕੁੜੀਆਂ ਨੂੰ ਮਤਲਬ ਕੋਈ ਉਹਨਾਂ ਨੂੰ ਕੇਅਰ ਨਹੀਂ ਹੁੰਦੀ ਨਾ ਖਾਣੇ ਪੀਣ ਦਾ। ਕੁੜੀਆਂ, ਅੱਛਾ, ਕੁੜੀਆਂ ਹੈਲਪਰ ਵੀ ਆਪਦਾ ਨਾਲ ਲੈ ਕੇ ਜਾਂਦੀਆਂ ਨੇ, ਚਾਰ ਸੌ ਪੰਜ ਸੌ ਰੁਪਇਆ ਦਿਹਾੜੀ ਹੈਲਪਰਾਂ ਨੂੰ ਵੀ ਦਿੱਤੀ ਜਾਂਦੀ ਆ ਕੁੜੀਆਂ ਵੱਲੋਂ। ਉਸੇ ਹੀ ਪੇਮੈਂਟ ਦੇ ਵਿੱਚੋਂ ਕੁੜੀਆਂ ਪੇਮੈਂਟ ਵੀ ਕਰਦੀਆਂ ਨੇ, ਹੈਲਪਰਾਂ ਨੂੰ ਕਰਦੀਆਂ ਨੇ, ਡਰਾਈਵਰਾਂ ਨੂੰ ਦਿੰਦੀਆਂ ਨੇ, ਫਿਰ ਆਪਣੇ ਜਿਹੜੇ ਕਲੋਥਸ ਵਗੈਰਾ ਆ, ਉਸ ਤੋਂ ਬਾਅਦ ਫਿਰ ਜਿਹੜੇ ਮੇਕਅਪ ਦੇ ਖਰਚੇ ਨੇ, ਸਾਰਾ ਕੁਝ ਕੱਢ ਕੇ ਕੁੜੀਆਂ ਨੂੰ ਫਿਰ ਵੀ ਕਹਿੰਦੇ ਨੇ ਬੜੇ ਪੈਸੇ, ਇਹ ਉਹ, ਤੁਸੀਂ ਇੰਨੀ ਪੇਮੈਂਟ ਲੈਂਦੇ, ਇੰਨੀ ਪੇਮੈਂਟ ਲੈਂਦੇ, ਪਰ ਬਚਦਾ ਉਹਦਾ ਕੁਝ ਵੀ ਨਹੀਂ ਹੈ। ਫਿਰ ਵੀ ਚਲੋ ਘਰ ਚੱਲੀ ਜਾਂਦਾ, ਆਪਾਂ ਜਿਹਨੂੰ ਕਹਿ ਦਿੰਦੇ ਆ ਹਨਾ, ਆਪਣਾ ਚੱਲੀ ਜਾਂਦਾ ਆ ਵਧੀਆ।
ਇੱਕ ਗੱਲ ਕਹਿ ਰਹੇ ਸੀ, ਸਟਾਰਟਿੰਗ ਕੀਤੀ ਸੀ ਤੁਸੀਂ, ਉਹ ਗੱਲ ਵਿੱਚ ਛੱਡਤੀ ਕਿ ਡਾਂਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਆਫਰਾਂ ਵੀ ਤੁਹਾਡੇ ਅੱਗੇ ਕੀਤੀਆਂ ਜਾਂਦੀਆਂ ਨੇ, ਜਿਵੇਂ ਤੁਸੀਂ ਰਾਤ ਦਾ ਸ਼ਬਦ ਯੂਜ਼ ਕੀਤਾ ਨਾਈਟ ਲਈ, ਤਾਂ ਇਹ ਇਹ ਕੌਣ ਸ਼ਬਦ ਯੂਜ਼ ਕਰਦੇ? ਇਹ ਜਿਹੜੇ ਆਰਗੇਨਾਈਜ਼ਰ ਹੁੰਦੇ ਨੇ ਜਾਂ ਉੱਥੇ ਵਿਆਹ ਸ਼ਾਦੀਆਂ ਜਿਹੜੇ ਕੋਈ ਡਾਂਸ ਡੂਸ ਕਰਦਾ ਹੁੰਦਾ, ਜੋ ਦਾਰੂ ਪੀ ਕੇ ਇਸ ਤਰ੍ਹਾਂ ਦੇ ਸ਼ਬਦ ਯੂਜ਼ ਕਰ ਦਿੰਦੇ ਨੇ?
ਨਹੀਂ ਨਹੀਂ ਜੀ, ਆਰਗੇਨਾਈਜ਼ਰਸ ਵਗੈਰਾ ਨੇ ਮੈਨੂੰ ਤਾਂ ਅੱਜ ਤੱਕ ਕਦੀ ਕੁਝ ਨਹੀਂ ਕਿਹਾ, ਐਵੇਂ ਆਪਾਂ ਕਿਸੇ ਨੂੰ ਕਿਉਂ ਕਹੀਏ। ਜਿਹੜੇ ਆਡੀਅੰਸ ਵਾਲੇ ਕਈ ਲੋਕ ਹੁੰਦੇ ਨੇ, ਉਹ ਕਹਿੰਦੇ ਨੇ ਕਿ ਹਾਂ ਚੱਲੇਂਗੀ ਨਾਈਟ ਨੂੰ, ਤੇ ਉਹਨਾਂ ਨੂੰ ਮੈਂ ਇੱਕ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਥੋੜਾ ਜਿਹਾ ਫਰਕ ਸਮਝੋ, ਇੱਕ ਪ੍ਰੋਸਟੀਟਿਊਟ 'ਚ, ਮਤਲਬ ਕਾਲ ਗਰਲ 'ਚ, ਤੇ ਇੱਕ ਤੁਸੀਂ ਡਾਂਸਰ 'ਚ ਫਰਕ ਸਮਝੋ ਮਾੜਾ ਜਿਹਾ। ਜਿਹੜੀ ਕੁੜੀ ਨੱਚ ਕੇ ਪੈਸੇ ਕਮਾ ਰਹੀ ਆ, ਉਹਨੂੰ ਸੌਣ ਦੀ ਕੀ ਲੋੜ ਆ? ਜੇ ਉਹਨੇ ਸੌਣਾ ਹੀ ਹੈ ਕਿਸੇ ਨਾਲ, ਉਹ ਘਰੇ ਬੈਠੀ ਬੁਲਾਏਗੀ ਕਸਟਮਰ। ਉਹ ਸਟੇਜ ਤੇ ਜਾ ਕੇ ਪਹਿਲਾਂ ਨੱਚੇਗੀ, ਫਿਰ ਉਹ ਮਤਲਬ ਇਹ ਕੰਮ ਕਰੇਗੀ। ਜੇ ਉਹ ਨੱਚ ਰਹੀ ਆ, ਉਹਨੂੰ ਸਮਝੋ ਕਿ ਉਹ ਕਿਉਂ ਨੱਚ ਰਹੀ ਆ, because she is not call girl. ਤੁਸੀਂ ਇਦਾਂ ਆਫਰ ਨਹੀਂ ਕਰ ਸਕਦੇ। ਆਪਾਂ ਕਈ ਵਾਰ ਚੁੱਪ ਰਹਿ ਜਾਂਦੇ, ਹੱਸ ਕੇ ਤਾਂ ਨਹੀਂ ਸਰ ਨਹੀਂ, ਇਦਾਂ ਕਹਿ ਦਿੰਦੇ, ਕਿਉਂਕਿ ਕਹਿਣਾ ਪੈਂਦਾ ਆ ਅਗਲਿਆਂ ਨੂੰ। ਆਪਾਂ ਨੂੰ ਆਪਾਂ ਖੁਦ ਹੀ ਸਮਝ ਜਾਂਦੇ ਕਿ ਅਗਲੇ ਨੂੰ ਮਿਸਟੇਕ ਹੋ ਗਈ ਆ, ਹਨਾ, ਜਾਂ ਕੁਝ ਵੀ। ਚਲੋ ਅਸੀਂ ਡਾਂਸ ਕਰ ਰਹੇ, ਆਪਾਂ ਆਪਣੀ ਮਸਤੀ 'ਚ ਲੱਗੇ ਹੋਏ ਆ, ਹਨਾ, ਚਲ ਜੋ ਵੀ ਆ, ਮਸਤੀ ਕਰਦੇ ਪਏ ਆ। ਹੁਣ ਕਈ ਲੋਕ ਇਹ ਇਹ ਚੀਜ਼ਾਂ ਨੂੰ ਗਲਤ ਸੋਚ ਲੈਂਦੇ ਨੇ। ਤੇ ਇੱਕ ਮੈਨੂੰ ਚਾਹੀਦੀ ਹੈ ਸਿਕਿਉਰਿਟੀ ਇਹਨਾਂ ਤੋਂ, ਆਰਗੇਨਾਈਜ਼ਰਾਂ ਨੂੰ ਸਿਕਿਉਰਿਟੀ ਕਰਨੀ ਚਾਹੀਦੀ, ਇਹਨਾਂ ਦੀ ਰਿਸਪੌਂਸਿਬਿਲਟੀ ਹੁੰਦੀ ਆ ਜਿਹੜੀ ਹੈ ਕਿ ਲੜਾਈ ਹੋਣ ਤੋਂ ਸਭ ਤੋਂ ਪਹਿਲਾਂ ਇਹ ਭੱਜਦੇ ਨੇ।
ਆਪਣਾ ਜੁੱਲੀ ਬਿਸਤਰਾ ਚੱਕ ਕੇ ਸਭ ਤੋਂ ਪਹਿਲਾਂ ਇਹ ਭੱਜਦੇ ਨੇ ਕਿ ਸਾਨੂੰ ਨਾ ਕੁਛ ਹੋ ਜਾਵੇ। ਕੁੜੀ ਦਾ ਰਸਤੇ 'ਚ ਐਕਸੀਡੈਂਟ ਹੋ ਜਾਵੇ ਤਾਂ ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ, ਕੁੜੀ ਦੀ ਗੱਡੀ ਟੁੱਟ ਜਾਵੇ ਤਾਂ ਇਹਨਾਂ ਦੇ ਫੋਨ ਸਵਿਚ ਆਫ। ਹੁਣ ਰਾਤ ਦਾ ਜਿਹੜਾ ਇਹਨੂੰ ਆਪਾਂ ਫੋਨ ਲਾ ਰਹੇ ਹਾਂ, ਉਹ ਫੋਨ ਸਵਿਚ, ਪੁਲਿਸ ਉਹਨਾਂ ਨੂੰ ਫੋਨ ਕਰ ਰਹੀ ਹੈ, ਫੋਨ ਸਵਿਚ ਆਫ ਹੈ ਉਹਨਾਂ ਦਾ ਮਤਲਬ।
ਜਿਨ੍ਹਾਂ ਨੇ ਸ਼ੋਅ ਤੁਸੀਂ ਕਰ ਰਹੇ ਜਨਾਬ?
ਹਾਂਜੀ।
ਸਿਮਰ, ਕੀ ਅਪੀਲ ਕਰਨੀ ਚਾਹੋਗੇ ਤੁਸੀਂ? ਇਸ ਹਾਦਸੇ ਦਾ ਸ਼ਿਕਾਰ ਹੋਏ ਹੋ, ਬਾਕੀ ਮੋਡਲਾਂ ਕੀ ਸਪੋਰਟ ਤੇ ਆਈਆਂ ਤੁਹਾਡੇ, ਜੋ ਆਰਟਿਸਟ ਨੇ ਤੁਹਾਡੇ ਸਪੋਰਟ ਚ ਆਏ ਨੇ ਤੁਹਾਡੇ?
ਬਿਲਕੁਲ, ਜਿਹੜੀਆਂ ਮੇਰੀਆਂ ਕਲੋਜ਼ ਫਰੈਂਡਸ ਨੇ ਉਹ ਤਾਂ ਸਾਰੇ ਕਹਿ ਰਹੇ ਨੇ ਕਿ ਆਪਾਂ ਤੇਰੇ ਨਾਲ ਆ, ਸਾਰਾ ਕੁਝ ਵਧੀਆ ਆ, ਹਨਾ। ਬਾਕੀ ਚਲੋ ਦੇਖੋ, ਇਨਸਾਨ ਦੀ ਇਨਸਾਨ ਸਪੋਰਟ ਕਰਦਾ, ਵਧੀਆ ਆ। ਬਾਕੀ ਤਾਂ ਆਪਾਂ ਨੂੰ ਇਹ ਆ, ਇਹਨਾਂ ਨੇ ਆਪਣੀ ਵੱਲੋਂ ਵੀਡੀਓ ਮੇਰੀ ਵਾਇਰਲ ਇਸ ਕਰਕੇ ਕੀਤੀ ਆ ਕਿ ਅਹ, ਸਿਮਰ ਦੀਆਂ ਆਪਾਂ ਲੱਤਾਂ ਖਿੱਚੀਏ, ਦੇਖੋ ਸਿਮਰ ਕਿੰਨੀ ਗੰਦੀ ਲੈਂਗੁਏਜ ਯੂਜ਼ ਕਰ ਰਹੀ ਆ। ਪਰ ਮੈਂ ਕਹਿਣਾ ਚਾਹੁੰਦੀ ਆ ਕਿ ਜੇ ਤੁਸੀਂ ਕਿਸੇ ਦੇ ਦਿਮਾਗ ਨੂੰ ਹਿਲਾਉਂਗੇ ਤਾਂ ਅਗਲਾ ਗਾਲਾਂ ਹੀ ਕੱਢੂ ਤੁਹਾਨੂੰ। ਅਗਲਾ ਕੀ ਅਗਲਾ ਕੀ ਤੁਹਾਨੂੰ ਫੁੱਲ ਗੇਰੂਗਾ, ਪੂਜਾ ਕਰੇਗਾ ਤੁਹਾਡੀ ਕਿ ਨਹੀਂ ਭਾਜੀ ਜੀ ਹੋਰ ਕੱਢੋ? ਜਾਂ ਫਿਰ ਫਿਰ ਕੁੜੀਆਂ ਵਾਸਤੇ ਕੋਈ ਅਲੱਗ ਗਾਲਾਂ ਤਿਆਰ ਕਰਵਾਓ, ਸਪੈਸ਼ਲ ਪੜ੍ਹਾਈ ਕਰਵਾਓ ਕਿ ਕੁੜੀਆਂ ਸਿਰਫ ਇਹ ਗਾਲਾਂ ਕੱਢ ਸਕਦੀਆਂ ਵਾ, ਗੰਦੀਆਂ ਗਾਲਾਂ ਨਹੀਂ ਭਾਈ ਕੁੜੀਆਂ ਕੱਢ ਸਕਦੀਆਂ। ਇਹਨਾਂ ਨੇ ਵੀਡੀਓ ਇਸ ਕਰਕੇ ਗਾਂਹ ਦੀ ਗਾਂਹ ਇਹਨਾਂ ਨੇ ਖੁਦ ਹੀ ਵਾਇਰਲ ਕੀਤੀ ਜਿਨ੍ਹਾਂ ਦਾ ਸ਼ੋਅ ਸੀਗਾ।
ਕਿੰਨੇ ਕੁ ਲੋਕ ਜਿਹੜੇ ਸਾਹਮਣੇ ਜਦੋਂ ਅ, ਤੁਸੀਂ ਸਟੇਜ ਤੇ ਲਾਸਟ ਪਰਫਾਰਮੈਂਸ ਸੀ, ਕਿੰਨੇ ਕੁ ਉਹ ਅ, ਸੀਗੇ ਲੋਕ ਜਿਹੜੇ ਨੱਚਦੇ ਸੀ, ਜਿਨ੍ਹਾਂ ਨੇ ਡਰਿੰਕ ਕੀਤੀ ਸੀਗੀ? ਕੁਝ ਆਈਡੀਆ ਸੀਗਾ? ਤਾਂ ਉਹ ਕਿੰਨੇ ਕੁ ਲੋਕ ਸੀ ਜਿਹੜੇ ਤੁਹਾਡੇ ਨਾਲ ਬਹਿਸਬਾਜ਼ੀ ਕਰ ਰਹੇ ਸੀ?
ਉਹ ਸੀਗੇ ਦਸ ਪੰਦਰਾਂ ਜਾਣੇ ਸੀਗੇ, ਪਰ ਉਹਦੇ ਵਿੱਚੋਂ ਦੋ ਤਿੰਨ ਜ਼ਿਆਦਾ ਹੀ ਅਹ, ਮਤਲਬ ਅਹ, ਕੀ ਕਹਿੰਦੇ ਫੁਕਰੇ ਜਿਹੇ ਹੁੰਦੇ ਜਿਹਨੂੰ ਕਹਿ ਦਿੰਦੇ ਆਪਾਂ, ਉਹ ਸੀਗੇ। ਬਾਕੀ ਸਾਰੇ ਤਾਂ ਠੀਕ ਸੀਗੇ, ਮਤਲਬ ਵਧੀਆ ਸੀਗੇ। ਤੇ ਵਿਆਹ ਦਾ ਸੀਗਾ, ਵਿਆਹ ਦਾ ਸੀਗਾ।
ਇਹ ਸਮਾਗਮ ਵਿਆਹ ਦਾ ਸੀ ਕਿ ਬਰਥਡੇ?
ਹਾਲਾਂਕਿ ਜਿਹੜੇ ਉਹਨਾਂ ਦੇ ਵਿਆਹ ਦੇ ਦੂਲ੍ਹਾ ਦੁਲਹਨ ਸੀਗੇ, ਉਹ ਵੀ ਮੇਰੇ ਸਪੋਰਟ ਸਪੋਰਟ ਕਰ ਰਹੇ ਸੀਗੇ ਕਿ ਨਹੀਂ ਭਾਈ, ਤੁਸੀਂ ਇਦਾਂ ਕਿਉਂ ਸਾਡਾ ਫੰਕਸ਼ਨ ਖਰਾਬ ਕਰ ਰਹੇ ਹੋ, ਕੁੜੀ ਦੀ ਤੁਸੀਂ ਕੁੜੀ ਨੂੰ ਇਦਾਂ ਕਿਉਂ ਕਹਿ ਰਹੇ ਹੋ। ਉਹ ਵੀ ਇਹਨਾਂ ਨੇ ਵੀ ਮੇਰੀ ਸਪੋਰਟ ਕੀਤੀ ਹੈ। ਬਟ ਜਿਹੜੇ ਉੱਥੇ ਬੁਲਾਏ ਗਏ ਹੁੰਦੇ ਆਡੀਅੰਸ ਵਾਲੇ ਜਾਂ ਯਾਰ ਦੋਸਤ ਲਾ ਲਓ, ਜਿਨ੍ਹਾਂ ਨੂੰ ਜਿਨ੍ਹਾਂ ਦਾ ਖੁਦ ਦਾ ਵਿਆਹ ਤਾਂ ਹੁੰਦਾ ਨਹੀਂ, ਦੂਜਿਆਂ ਦਾ ਖਰਾਬ ਕਰਨਾ ਹੁੰਦਾ ਆ, ਹਨਾ, ਉਹ ਇਹੋ ਜਿਹੀਆਂ ਹਰਕਤਾਂ ਕਰਦੇ ਨੇ।
ਪੂਰਾ ਡਰਿੰਕ ਦੇ ਨਸ਼ੇ 'ਚ ਵੀ ਸੀਗੇ? ਪੂਰਾ ਨਸ਼ਾ ਸੀ ਉਹਨਾਂ ਦਾ?
ਜੀ ਹਾਂਜੀ, ਬਿਲਕੁਲ ਨਸ਼ੇ ਦੇ ਵਿੱਚ ਸੀਗੇ ਉਹ। ਉਹਨਾਂ ਨੇ ਜਦੋਂ ਮੇਰਾ ਗਲਾਸ ਮਾਰਿਆ ਨਾ, ਉਹਦੇ ਵਿੱਚ ਡਰਿੰਕ ਸੀਗੀ ਆਲਰੇਡੀ, ਡਰਿੰਕ ਹੀ ਮੇਰੇ ਵੱਲ ਨੂੰ ਸਿੱਟੀ ਉਹਨਾਂ ਨੇ ਗਲਾਸ। ਗਲਾਸ ਦੀ ਆਵਾਜ਼ ਤੁਹਾਨੂੰ ਆਈ ਹੋਣੀ ਆ।